ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੁਸੀਂ ਚੈੱਕ ਕਰ ਸਕਦੇ ਹੋਗੇ ਕਟਰ, ਇਹ ਸਾਰੇ ਵਿਸ਼ਾਲ ਕੰਬਾਈਨਾਂ ਦੇ ਕਟਰ ਨੇ। ਕੋਈ ਆਪਾਂ ਕੋਈ ਹੋਰ ਮਾਰਕੇ ਦੀ ਕੰਬਾਈਨ ਲਿਆਉਂਦੇ ਨਹੀਂ, ਸਾਰੀਆਂ ਵਿਸ਼ਾਲ ਕੰਬਾਈਨਾਂ ਹੀ ਆਪਣੇ ਕੋਲੇ ਹੁੰਦੀਆਂ ਨੇਗੀਆਂ। ਤੇ ਅੱਜ ਆਪਾਂ ਸਾਰੇ ਵੀਰਾਂ ਨੂੰ ਬਸ ਇਸ ਕਰਕੇ ਵੀਡੀਓ ਬਣਾ ਰਹੇ ਹਾਂਗੇ ਕਿ ਸਾਰੇ ਵੀਰਾਂ ਨੂੰ ਪਤਾ ਲੱਗ ਜਾਵੇ ਵੀ ਆਪਣੇ ਕੋਲੇ ਇਸ ਟਾਈਮ ਕਿਹੜੀਆਂ-ਕਿਹੜੀਆਂ ਸੇਲ ਤੇ ਨੇ ਤੇ ਕਿਹੜੀਆਂ-ਕਿਹੜੀਆਂ ਸੇਲ ਹੋ ਚੁੱਕੀਆਂ ਨੇ। ਇਹ ਦੋ ਹਜ਼ਾਰ ਤੇਈ ਮਾਡਲ ਆ ਗਈ ਤੇ ਇਹ ਵੀ ਦੋ ਹਜ਼ਾਰ ਤੇਈ ਮਾਡਲ ਆ ਗਈ। ਆਰ ਸੀ ਕੰਪਲੀਟ ਆ, ਲਾਲ ਹੀਨੋ ਇੰਜਣ ਦੇ ਨਾਲ ਆ। ਬਾਕੀ ਜਿਹੜੀਆਂ ਅੰਦਰ ਇੱਕੀ ਤੇ ਬਾਈ ਦੀ ਆਪਾਂ ਵੀਡੀਓ ਪਾਉਂਦੇ ਰਹੇ ਹਾਂਗੇ, ਉਹ ਦੋਨੇ ਸੇਲ ਹੋ ਚੁੱਕੀਆਂ ਨੇਗੀਆਂ। ਇਹ ਵੀ ਸੇਲ ਹੋ ਚੁੱਕੀ ਆ, ਇਹ ਵੀ ਸੇਲ ਹੋ ਚੁੱਕੀ ਆ। ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦਿੰਦੇ ਹਾਂ, ਆਪਣੇ ਕੋਲੋਂ ਇੱਕ ਪਿੰਡ 'ਚ ਤਿੰਨ ਮਸ਼ੀਨਾਂ ਗਈਆਂ ਨੇਗੀਆਂ, ਵੀਹ ਮਾਡਲ, ਬਾਈ ਮਾਡਲ ਤੇ ਤੇਈ ਮਾਡਲ। ਮੁਕਤਸਰ ਜ਼ਿਲ੍ਹੇ ਦੇ ਪਿੰਡ 'ਚ ਮੁਕਤਸਰ ਜ਼ਿਲ੍ਹੇ ਦੇ ਪਿੰਡ 'ਚ ਤਿੰਨ ਮਸ਼ੀਨਾਂ ਗਈਆਂ, ਤੁਸੀਂ ਦੇਖ ਸਕਦੇ ਹੋਗੇ। ਤੇ ਇਹ ਅਠਾਰਾਂ ਮਾਡਲ ਆ, ਇਹ ਵੀ ਆਪਣੇ ਭਰਾ ਕੋਲ ਹੀ ਗਈ ਹੈਗੀ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀਆਂ ਮਸ਼ੀਨਾਂ ਸੀਗੀਆਂ। ਤੇ ਇਹ ਚੌਦਾਂ ਮਾਡਲ ਆ, ਇਹ ਤੁਸੀਂ ਇਹਨਾਂ ਚੌਦਾਂ ਮਾਡਲ ਦੀ ਵੀ ਤੁਸੀਂ ਵੀਡੀਓ ਦੇਖ ਚੁੱਕੇ ਹੋ, ਵੀਰ ਆਪਣੇ ਤੋਂ ਲੈ ਗਿਆ। ਪਹਿਲਾਂ ਸਰਾਧਾਂ ਕਰਕੇ ਆਪਣੇ ਕੋਲੇ ਮਸ਼ੀਨਾਂ ਖੜ੍ਹੀਆਂ ਸੀਗੀਆਂ, ਆਪਾਂ ਉਦੋਂ ਵੀਡੀਓ ਬਣਾਈ ਸੀਗੀ ਜਿਸ ਦਿਨ ਇਹ ਮਸ਼ੀਨਾਂ ਤੁਰੀਆਂ ਨੇਗੀਆਂ। ਤੁਸੀਂ ਚੈੱਕ ਕਰ ਸਕਦੇ ਹੋ, ਆਪਣੇ ਕੋਲ ਇਸ ਟਾਈਮ ਇੱਕੀ, ਬਾਈ, ਤੇਈ ਤੇ ਇਹ ਵਿਕ ਚੁੱਕੀਆਂ ਤੇ ਇਸ ਟਾਈਮ ਤਿੰਨ ਤੇਈ ਵਿਕਾਊ ਨੇਗੀਆਂ। ਜਿਸ ਵੀਰ ਨੇ ਵੀ ਲੈਣੀਆਂ ਉਹ ਸੰਪਰਕ ਕਰ ਸਕਦਾ, ਚੁਰਾਨਵੇਂ ਇੱਕ ਚੁਹੱਤਰ ਇਕਿਆਸੀ ਛੇ ਪੰਤਾਲੀ ਸਕਰੀਨ 'ਤੇ ਆਪਣਾ ਨੰਬਰ ਹੈਗਾ। ਬਾਕੀ ਆਪਾਂ ਆਪਣਾ ਪਿੰਡ ਦੱਸ ਦਿੰਦੇ ਹਾਂ, ਪਿੰਡ ਦੂਲਵਾਲਾ, ਜ਼ਿਲ੍ਹਾ ਮਾਨਸਾ। ਮਾਨਸਾ ਤੋਂ ਅੱਠ ਕਿਲੋਮੀਟਰ ਅੱਗੇ ਸਰਸਾ ਰੋਡ 'ਤੇ ਆਪਣਾ ਪਿੰਡ ਆ ਵੀਰੇ। ਬਾਕੀ ਸਿੱਧੂ ਮੂਸੇਵਾਲੇ ਦਾ ਪਿੰਡ ਆਪਣੇ ਨਾਲ ਹੀ ਹੈ, ਚਾਰ ਕਿਲੋਮੀਟਰ ਦੂਰ 'ਤੇ। ਜਿਸ ਵੀਰ ਨੇ ਵੀ ਸਿੱਧੂ ਮੂਸੇਵਾਲੇ ਦੀ ਲੋਕੇਸ਼ਨ ਭਰ ਕੇ ਆਪਣੇ ਕੋਲੇ ਆ ਕੇ ਮਸ਼ੀਨਾਂ ਦੇਖ ਸਕਦਾ। ਇਹ ਅਠਾਰਾਂ ਮਾਡਲ ਖੜ੍ਹੀ ਆ, ਅੱਗੇ ਤੇਈ ਤੇ ਇੱਧਰ ਵੀ ਤੇਈ ਮਾਡਲ ਖੜ੍ਹੀਆਂ ਨੇਗੀਆਂ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀਆਂ ਮਸ਼ੀਨਾਂ ਨੇਗੀਆਂ। ਜਿਸ ਵੀਰ ਨੇ ਵੀ ਲੈਣੀਆਂ ਤਾਂ ਉਹ ਸੰਪਰਕ ਕਰ ਸਕਦਾ ਗਾ। ਬਾਕੀ ਜੇ ਕਿਸੇ ਵੀਰ ਦੇ ਤੁਹਾਡੇ ਭਰਾ ਨੇ ਵੀ ਲੈਣੀ ਆ ਤਾਂ ਉਸ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਤੇ ਬਾਕੀ ਇਹੋ ਜਿਹੀਆਂ ਸੋਹਣੀਆਂ ਮਸ਼ੀਨਾਂ ਦੇਖਣ ਲਈ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਓ ਤੇ ਆਪਾਂ ਸੋਹਣੀਆਂ ਸੋਹਣੀਆਂ ਮਸ਼ੀਨਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਤੁਸੀਂ ਚੈੱਕ ਕਰ ਸਕਦੇ ਹੋ, ਇਹਦਾ ਡਰਮ ਚੇਂਜ ਕੀਤਾ ਹੋਇਆ, ਝੋਨੇ ਵਾਲਾ ਥ੍ਰੈਸ਼ਰ ਪਾਇਆ ਹੋਇਆ, ਗਰੀਸ ਵਗੈਰਾ ਹੋਈ ਹੋਈ ਆ। ਤੁਸੀਂ ਸਿੱਧਾ ਕਟਰ ਪਾ ਕੇ ਝੋਨੇ 'ਚ ਚਲਾਉਣੀਆਂ ਨੇ। ਬਾਕੀ ਅੰਦਰ ਇੱਕ ਵਾਰੀ ਹੋਰ ਤੁਹਾਨੂੰ ਝਾਤੀ ਮਰਵਾ ਦਿੰਦੇ ਹਾਂ ਵੀ ਸੋਹਣੀਆਂ ਮਸ਼ੀਨਾਂ ਕਈ ਵਾਰ ਵੀਰਾਂ ਨੂੰ ਹੁੰਦਾ ਵੀ ਇਹਨਾਂ ਕੋਲੇ ਖੜ੍ਹੀਆਂ ਹੋਣਗੀਆਂ। ਆਪਾਂ ਸਾਰੀਆਂ ਸੇਲ ਕਰ ਚੁੱਕੇ ਹਾਂ ਵੀਰੇ। ਬਸ ਇਸ ਟਾਈਮ ਆਪਣੇ ਕੋਲੇ ਤੇਈ ਮਾਡਲ ਹੀ ਰਹਿ ਚੁੱਕੀਆਂ ਸੇਲ ਲਈ। ਧੰਨਵਾਦ ਵੀਰ ਜੀ।